ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੋਬਿੰਦ ਧਾਮ ਸਾਹਿਬ ਤੋਂ ਗੋਬਿੰਦ ਘਾਟ ਸਾਹਿਬ ਨੂੰ ਜਾਂਦੇ ਆ, ਰਸਤੇ ਦੇ ਵਿੱਚ ਜੋ ਕਿ ਸਟਾਲ ਆਉਂਦੇ ਨੇ ਹੇਮਕੁੰਟ ਸਾਹਿਬ ਨੂੰ ਜਾਂਦੇ ਆ, ਤੇ ਉਹ ਸਟਾਲ ਦੇ ਉੱਤੋਂ ਕਿਨਲੇ ਦਾ ਵਾਟਰ ਤੇ ਗਲੂਕੋਜ਼ ਡੀ, ਕਿਉਂਕਿ ਇਹ ਬਹੁਤ ਜ਼ਰੂਰੀ ਆ, ਵਿਕਸ ਦੀ ਗੋਲੀ ਤੇ ਗਲੂਕੋਜ਼ ਡੀ ਇਹ ਬੜੀ ਜ਼ਰੂਰੀ ਆ। ਸੋ ਸੰਗਤ ਜੀ।
ਪੰਜ ਜਾਣੇ ਆਏ ਸੀ, ਮਾਲਕ ਦੀ ਕਿਰਪਾ ਨਾਲ ਪੰਜ ਜਾਣੇ ਆਏ ਸੀ। ਬਹੁਤ ਵਧੀਆ ਸਾਡਾ ਟੂਰ ਲੰਘ ਰਿਹਾ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਆਪਾਂ ਜਿਹੜਾ ਨਾਰਮਲ ਰਸਤਾ ਆਪਾਂ ਮਾਰ ਰਹੇ ਹਾਂ, ਭਾਈ ਗੁਰਪਿੰਦਰ ਸਿੰਘ ਜੀ ਤੇ ਮਨਿੰਦਰ ਸਿੰਘ ਜੀ, ਤੇ ਤੁਸੀਂ ਦਾਸ ਨੂੰ ਵੀ ਦੇਖ ਸਕਦੇ ਹੋ। ਆਪਾਂ ਜਿਹੜਾ ਵਾ ਸ਼ਾਰਟਕਟ ਰਸਤੇ ਤਾਂ ਨਹੀਂ ਜਾ ਰਹੇ, ਆਪਣਾ ਸਿੱਧਾ ਰਸਤਾ ਜਾ ਰਿਹਾ ਵਾ। ਠੀਕ ਆ ਜੀ।
ਕੋਈ ਵੀ ਜੋਖਮ ਵਾਲਾ ਰਸਤਾ ਨਹੀਂ ਆ, ਬਿਲਕੁਲ ਵਧੀਆ ਜਿਹੜਾ ਸਾਫ਼ ਆ ਰਸਤਾ, ਉਹਦੇ ਵਿੱਚ ਸ਼ਾਰਟਕਟ ਮਾਰਿਆ ਜਾਂਦਾ, ਕਿਉਂਕਿ ਇਹਦੇ ਵਿੱਚ ਨਿੱਕੇ ਨਿੱਕੇ ਸ਼ਾਰਟਕਟ ਵਿੱਚ ਬੜਾ ਟਾਈਮ ਬਚਦਾ ਤੇ ਸ਼ਾਰਟਕਟ ਵੀ ਉਹ ਮਾਰਨਾ ਚਾਹੀਦਾ ਜਿਹਦੇ ਵਿੱਚ ਪਤਾ ਹੋਵੇ ਕਿ ਹਾਂ, ਇਹ ਸੇਫਟੀ ਵਾਲਾ ਸ਼ਾਰਟਕਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਚਸ਼ਮਾ ਪਾਣੀ ਦਾ ਦੇਖ ਸਕਦੇ ਹੋ ਕਿ ਜਿਹੜਾ ਝਰਨੇ ਨਿੱਕੇ ਨਿੱਕੇ ਆ ਰਹੇ ਆ। ਬਿਲਕੁਲ ਹੀ ਆਪਣੇ ਉੱਤੇ ਰਸਤਾ ਹੈ, ਰਸਤੇ ਦੇ ਥੱਲੇ ਵੀ ਜਿਹੜਾ ਵਾ ਸਾਈਡ ਆ ਰਿਹਾ ਤੇ ਹੁਣ ਨਾਲ ਦੀ ਨਾਲ ਦੇਖ ਸਕਦੇ ਹੋ, ਬੜਾ ਹੈ ਮਾਲਕ ਦੀ ਕਿਰਪਾ ਨਾਲ। ਕੁਦਰਤ ਦੇ ਦੇਖ ਲਓ ਰੰਗ ਨਿਆਰੇ ਆਏ ਨੇ। ਤੇ ਆਪਣੇ ਜਿਹੜੇ ਝਰਨੇ ਆ ਛੋਟੇ ਛੋਟੇ ਜਿਹੜੇ ਆ ਦਰਖਤ ਵਾ ਥੱਲੇ ਦੀ ਜਿਹੜੇ ਝਰਨੇ ਆ ਰਹੇ, ਇਹ ਲక్ష్ਮਣ ਗੰਗਾ ਦੇ ਵਿੱਚ ਜਿਹੜਾ ਵਾ ਝਰਨਾ ਜਿਹੜਾ ਪੈ ਰਿਹਾ ਨਾਲ ਦੀ ਨਾਲ ਆ। ਸਾਡੇ ਬੰਦੇ ਅੱਜ ਯਾਤਰਾ ਕਰਦੇ ਹੋਏ ਕੁਦਰਤ ਦਾ ਨਜ਼ਾਰਾ ਲੈਂਦੇ ਹੋਏ ਦੇਖੋ ਤੁਸੀਂ।
ਦਾਸ ਤੁਸੀਂ ਦੇਖ ਰਹੇ ਹੋ ਜਿਹੜਾ ਆਪ ਵੀਡੀਓ ਬਣਾ ਰਿਹਾ ਨੇ ਤੇ ਇਸ ਨੂੰ ਵੀ ਨਾ ਦੇਣਾ ਬੱਚੇ ਦਾ ਤੇ ਇਹ ਕਰੀਏ ਤੇ ਦਰਸ਼ਨ ਕਰਾ ਕਰੇ ਮਨ।
ਤੁਸੀਂ आप देख सकते हो जो गोविंद घाट से गोविंद धाम जा रहे हैं। हमारे फ्रेंड जो कोलकाता से आए हैं दर्शन दीदारे के लिए, दर्शन करके ऊपर से वो नीचे की तरफ जा रहे हैं गोविंद धाम की तरफ। आज नीचे ही चले जाएंगे, बोल रहे हैं कि बद्रीनाथ जाएंगे। देख सकते हो हमारी सिस्टर, ये भी कोलकाता से आए हुए हैं। ये पांच जने हैं जो कोलकाता से आए हुए हैं, आप देख सकते हो।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸੰਗਤ ਜੀ, ਜੋ ਸਾਡਾ ਜਥਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਕੇ ਵਾਪਸ ਕੱਲ ਰਾਤ ਗੋਬਿੰਦ ਧਾਮ ਠਹਿਰਿਆ ਸੀ। ਅੱਜ ਸਵੇਰੇ ਗੋਬਿੰਦ ਧਾਮ ਤੋਂ ਸੋ ਸਤਿਗੁਰ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਅਰਦਾਸ ਬੇਨਤੀ ਕਰਕੇ ਗੋਬਿੰਦ ਘਾਟ ਨੂੰ ਚਾਲੇ ਪਾ ਦਿੱਤੇ ਆ। ਸੋ ਰਸਤੇ ਦੇ ਵਿੱਚ ਵੱਖ-ਵੱਖ ਪੜਾਅ ਦਰ ਪੜਾਅ ਜੋ ਟੀ ਸਟਾਲ ਆਉਂਦੇ ਨੇ, ਜਿਸ ਜਿਸ ਬੰਦੇ ਨੂੰ ਜਿਸ ਤਰ੍ਹਾਂ ਦੀ ਵੀ ਕੋਈ ਲੋੜ ਹੋਵੇ, ਉਹ ਪੂਰੀ ਕਰਦੇ ਨੇ। ਸੋ ਸਾਡੇ ਫਰੈਂਡਸ ਕੋਲਕਾਤਾ ਤੋਂ ਵੀ ਸਾਡੇ ਨਾਲ ਜੁੜੇ ਆ, ਉਹ ਸਾਡੇ ਨਾਲ ਬੈਠੇ ਹੋਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸੋ ਸਾਡਾ ਜਥਾ ਵੀ ਬੈਠਾ ਹੋਇਆ, ਇਹਨਾਂ ਦਾ ਵੀ ਬੜਾ ਧੰਨਵਾਦ ਆ, ਕਿਉਂਕਿ ਸਤਿਗੁਰ ਦੀ ਬੜੀ ਕਿਰਪਾ ਕਿ ਇੱਕ ਜਾਣੇ ਨੇ ਹਾਂ ਕੀਤੀ ਆ ਤੇ ਸਾਰਾ ਜਿਹੜਾ ਆ ਰੇਲ ਗੱਡੀ ਦਾ ਡੱਬਾ ਉਹ ਪਿੱਛੇ ਚੱਲ ਪਿਆ। ਤੇ ਬੜੀ ਕਿਰਪਾ ਆ ਸਤਿਗੁਰ ਦੀ, ਤੇ ਇਦਾਂ ਹੀ ਸਤਿਗੁਰ ਕਿਰਪਾ ਬਣਾਈ ਰੱਖਣ। ਸੋ ਸਾਡਾ ਜਿਹੜਾ ਚੈਨਲ ਆ ਉਹ ਰਾਇਲ ਵਰਕ ਆ। ਸੋ ਸਾਡਾ ਜਿਹੜਾ ਰਾਇਲ ਵਰਕ ਚੈਨਲ ਆ, ਉਹਨੂੰ please subscribe, like and share ਜ਼ਰੂਰ ਕਰਨਾ। ਸੋ ਸਾਡੇ ਭਾਜੀ ਗੁਰਵਿੰਦਰ ਭਾਜੀ, ਉਹਨਾਂ ਕੋਲ ਸਾਡਾ QR code ਆ। ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਕਰਨਾ। ਧੰਨਵਾਦ ਤੁਹਾਡਾ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
इस चैनल को जो यहाँ पर लिखा हुआ है तो सब्सक्राइब कीजिएगा। अच्छा चैनल है और बंदे लोग भी है, बहुत अच्छा है। हम लोग अभी घूम के आए हैं हेमकुंड साहिब और वैली ऑफ फ्लावर, अच्छा है बहुत ही। आप अगर वो इसका रास्ता का पूरा व्यू इस चैनल में जाइए तो वीडियो में देख सकते हैं, तो फिर जाइए और सब्सक्राइब कीजिए।
भाई हमारे पंजाब के एरिया से जम्मू से आए हुए हैं और मस्ती करते हुए आ रहे हैं, आए हुए हैं। ठीक है जी, हमारा बॉर्डर एरिया जो पंजाब का वहाँ। ठीक है जी, ये भाई साहब भी हमारे साथ। ठीक है जी, ओके।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਇਹ ਆਪਣਾ ਜਥਾ ਕਿੱਥੋਂ ਆਇਆ ਜੀ? ਇਹ ਸਾਡਾ ਮਾਝੇ ਵਾਲਾ ਮਝੈਲ ਲਾਹੌਰੀਏ ਵੱਜਦੇ ਸਾਰੇ, ਤੁਸੀਂ ਦੇਖ ਸਕਦੇ ਜਥਾ। ਤੇ ਸਾਡਾ ਬਿਆਸ ਤੋਂ ਅਸੀਂ ਦਰਸ਼ਨ ਦੀਦਾਰੇ ਕਰ ਰਹੇ ਹਾਂ, ਬਹੁਤ ਵਧੀਆ ਹੈ। ਤੇ ਤੁਸੀਂ ਹੁਣ ਧਾਮ ਤੇ ਰੁਕੋਗੇ ਅੱਜ? ਠੀਕ ਹੈ ਜੀ। ਕਿੰਨੇ ਜਣਾਂ ਦਾ ਜਥਾ ਹੈ ਤੁਹਾਡਾ ਜੀ? 8 ਜਣਾਂ ਦਾ। ਤੇ ਰਸਤੇ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ, ਜਿਸ ਤਰ੍ਹਾਂ ਮਤਲਬ ਲੋਕੀ ਫੇਕ ਵੀਡੀਓ ਪਾਉਂਦੇ, ਉਹ ਤਾਂ ਨਹੀਂ ਕੰਮ ਹੈਗਾ? ਠੀਕ ਹੈ ਜੀ। ਨਾਰਮਲ ਜਾਂ ਆਪਣੀ ਜਿਹੜੀ ਬਾਰਿਸ਼ ਹੁੰਦੀ ਰਹਿੰਦੀ ਆ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆਪਣੇ ਮਜੀਠੇ ਤੋਂ ਆਏ ਹੋਏ ਨੇ ਵੀਰ ਸਾਰੇ। ਠੀਕ ਹੈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਵੀਰ ਜੀ ਹੁਣੀ ਯਾਤਰਾ ਕਰਨ ਵਾਸਤੇ ਜਾ ਰਹੇ ਨੇ। ਵੀਰ ਜੀ, ਕਿੱਥੋਂ ਆਏ ਜੀ ਤੁਸੀਂ? ਇਹ ਹੁਸ਼ਿਆਰਪੁਰ ਤੋਂ ਆਏ ਜੀ, ਸਾਡੇ ਬਿਲਕੁਲ ਹੀ ਲਾਗੇ ਬਟਾਲਾ ਪੈਂਦਾ, ਧੀਮਾਨ ਜਿਹੜਾ ਤੁਸੀਂ ਸੁਣਿਆ ਹੋਏਗਾ। ਠੀਕ ਹੈ ਜੀ। ਅੱਛਾ, ਫਰੀਦਕੋਟ ਤੋਂ ਆਏ ਜੀ ਤੁਸੀਂ। ਠੀਕ ਹੈ ਜੀ। ਇਹ ਯਾਤਰਾ ਕਰਨ ਵਾਸਤੇ ਆਏ। ਤੇ ਕਿਸ ਤਰ੍ਹਾਂ ਦਾ ਮੌਸਮ ਹੈ, ਕਿਸ ਤਰ੍ਹਾਂ ਦਾ ਰਸਤਾ? ਮਤਲਬ ਜਿਸ ਤਰ੍ਹਾਂ ਦੀ ਆਪਾਂ ਫੇਕ ਵੀਡੀਓ ਦੇਖਦੇ ਹਾਂ ਤੇ ਮਤਲਬ ਉਹਦੇ ਨਾਲੋਂ ਬੈਟਰ ਆ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਵੀਰ ਜੀ, ਬਾਏ।